ਬਹੁਤ ਸਰੀਅਤਾ ਹੁੰਦਾ ਕਿ ਅਸੀਂ ਰੱਬ ਨੂੰ ਦੋਸ਼ ਦੇ ਦਿੰਦੇ ਹਾਂ ਕਿ ਸਾਡੇ ਵਿੱਚ ਆਹ ਕਮੀ ਹੈ ਉਹ ਕਮੀ ਹੈ ਬਟ ਇਹਨਾਂ ਨੇ ਆਪਣੀ ਕਮੀ ਨੂੰ ਸਟਰੈਂਥ ਬਣਾਇਆ ਹੈ ਇਹ ਹੈ ਗੁੰਗਾ ਇਸਕੀ ਵਾਈਫ ਹੈ ਉਹ ਵੀ ਗੁੰਗੀ ਹੈ ਔਰ ਇੱਕ ਇਹਨਾਂ ਦੀ ਬੇਟੀ ਹੈ ਕੰਮ ਕਰ ਰਹੇ ਨੇ ਬਿਨਾ ਬੋਲੇ ਇਸ਼ਾਰਿਆਂ ਦੇ ਨਾਲ ਆਪਕੇ ਪਾਸ ਜੋ 버ਗਰ ਹੈ ਉਹ ਕਿਸ ਕਿਸ ਰੇਟ ਕੇ ਹੈ 50 30 20 আর 40 ਇਹਨਾਂ ਕੋਲ ਜਿੰਨੇ ਵੀ ਕਸਟਮਰ ਆਉਂਦੇ ਆ ਅਸੀਂ ਦੇਖਦੇ ਆ ਉਹ ਸਿਰਫ ਇਸ਼ਾਰਿਆਂ ਨਾਲ ਸਮਝਾਉਂਦੇ ਆ ਇਹਨਾਂ ਨੂੰ ਕਿ ਇੱਕ 버거 ਦੇ दो ਦੋ 버거 ਦੇ दो ਤੇ ਇਹ ਆਪਣੀ ਮਿਹਨਤ ਕਰ ਰਿਹਾ ਜੀ ਬੰਦਾ ਕੇ ਕਿਸੇ ਤੋਂ ਮੰਗ ਕੇ ਨਹੀਂ ਖਾਂਦਾ ਆਪਣੀ ਮਿਹਨਤ ਦਾ ਖਾ ਰਿਹਾ ਇਹ ਸਭ ਤੋਂ ਵੱਡੀ ਗੱਲ ਆ ਅੱਜ ਦੇ ਟਾਈਮ ਦੇ ਵਿੱਚ ਇੰਦਾ ਦੇ ਬੰਦੇ ਆਪਾਂ ਨੂੰ ਬਹੁਤ ਘੱਟ ਮਿਲਦੇ ਆ ਦੁਨੀਆ ਦੇ ਵਿੱਚ ਪਰ ਬੰਦਾ ਵੀ ਦੇਖ ਲਓ ਕੀ ਆਊਗਾ ਕੋ ਸਾਹਮਣੇ मैं इसको नहीं रहने दूंगा रेडी पलटा दूंगा ये कोई बात होती है मैं अब मैं क्या वहां पे कहता भाई तुझे भी देख मुझे क्या देतेगा ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਜਸਪੀਤ कौर ਸੋ ਅੱਜ ਮੈਂ ਆਈ ਹਾਂ ਮੁਹਾਲੀ ਦੇ ਵਿੱਚ ਸੋ ਅੱਜ ਦੀ ਕਹਾਣੀ ਨਾ ਬਹੁਤ ਡਿਫਰੈਂਟ ਹੋਣ ਵਾਲੀ ਅੱਜ ਦਾ ਇੰਟਰਵਿਊ ਬਹੁਤ ਡਿਫਰੈਂਟ ਹੋਣ ਵਾਲਾ ਹੈ ਬਿਕੋਜ਼ ਮੈਨੂੰ ਇਦਾਂ ਲੱਗਦਾ ਕਿ ਅਜਿਹੇ ਖਾਨਪੀਨ ਦੀ ਸਟਾਲਸ ਆ ਨਾ ਉਹ ਐਸ ਕਰਕੇ ਚਲਦੀਆਂ ਕਿਉਂਕਿ ਜਿਹੜਾ ਤੁਹਾਡਾ ਵੇਚਣ ਦਾ ਤਰੀਕਾ ਹੁੰਦਾ ਬੋਲਣ ਦਾ ਤਰੀਕਾ ਹੁੰਦਾ ਉਹਦੇ ਨਾਲ ਚੱਲਦਾ ਜੋ ਐਗਜ਼ੀਕਿਊਸ਼ਨ ਹੁੰਦੀ ਹੈ ਅਟਰੈਕਟਿਵਨੈਸ ਹੁੰਦੀ ਹੈ ਉਹ ਚੀਜ਼ ਹੁੰਦੀ ਹੈ ਬਟ ਇੱਥੋਂ ਦੀ ਅਟਰੈਕਟਿਵ ਗੱਲ ਇੱਕ ਏ ਹੈ ਕਿ ਜੋ ਇਥੇ ਕੰਮ ਕਰਦੇ ਨੇ ਜੋ ਇਥੇ 버ਗਰਸ ਵਗੈਰਾ ਸਭ ਬਣਾਉਂਦੇ ਨੇ ਉਹ ਸੁਣਤਾ ਸਕਦੇ ਨੇ ਉਹ ਵੀ ਹਲਕਾ ਫੁਲਕਾ ਬਟ ਉਹ ਬੋਲ ਨਹੀਂ ਸਕਦੇ ਆਈ نو ਤੁਸੀਂ ਵੀ ਹੈਰਾਨ ਹੋ ਰਹੇ ਹੋਗੇ ਕਿ ਬੋਲ ਨਹੀਂ ਸਕਦੇ ਤਾਂ ਫਿਰ ਕਿਵੇਂ ਆ ਬਿਕੋਜ਼ ਬਹੁਤ ਸਾਰੀ ਅਦਾ ਹੁੰਦਾ ਕਿ ਅਸੀਂ ਨਾ ਰੱਬ ਨੂੰ ਦੋਸ਼ ਦੇ ਦਿੰਦਾ ਕਿ ਸਾਡੇ ਚ ਆ ਕਮੀ ਹੈ ਉਹ ਕਮੀ ਹੈ ਮੈਨੂੰ ਐਦਾਂ ਕਿਉਂ ਕੀਤਾ ਬਟ ਇਹਨਾਂ ਨੇ ਆਪਣੀ ਕਮੀ ਨੂੰ ਸਟਰੈਂਥ ਬਣਾਇਆ ਐ ਐਂਡ ਕੰਮ ਕਰ ਰਹੇ ਨੇ ਬਿਨਾ ਬੋਲੇ ਇਸ਼ਾਰਿਆਂ ਦੇ ਨਾਲ ਬਹੁਤ ਵੱਡੀ ਗੱਲ ਹੈ ਸੋ ਮਿਲਵਾਨ ਜਾ ਰਹੀ ਹਾਂ ਮੈਂ ਸੰਤੋਸ਼ ਜੀ ਦੇ ਨਾਲ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਜੀ ਸੰਤੋਸ਼ ਜੀ ਸਭ ਤੋਂ ਪਹਿਲਾਂ ਤਾਂ ਮੈਂ ਪੁੱਛੂੰਗੀ ਕੀ ਜ਼ਿੰਦਗੀ ਕੈਸੀ ਚੱਲ ਰਹੀ ਹੈ ਬੜੀਆ ਚੱਲ ਰਹੀ ਹੈ ਸੋ ਇਹ ਇਹਨਾਂ ਨੂੰ ਜਾਣਦੇ ਹੈ ਬਹੁਤ ਟਾਈਮ ਤੋਂ ਮੈਂ ਤੁਹਾਨੂੰ ਵੀ ਪੁੱਛਣਾ ਚਾਹੂੰਗੀ ਸਰ ਇਹ ਕਿੰਨੇ ਟਾਈਮ ਤੋਂ ਲਗਾ ਰਹੇ ਨੇ ਇੱਥੇ ਸਟੋਰੀ ਇਹ ਘੱਟ ਤੋਂ ਘੱਟ ਇਹਨਾਂ ਨੂੰ 10 ਤੋਂ 12 ਸਾਲ ਹੋ ਗਏ ਸਾਨੂੰ ਦੇਖਦੇ ਜੀ ਜੀ ਤੇ ਉਦੋਂ ਦੇ ਹੈ ਇਹਨਾਂ ਦੀ ਮਿਹਨਤ ਆ ਚਲੋ ਹਰ ਇੱਕ ਬੰਦੇ ਦਾ ਆਪਣਾ ਨੇਚਰ ਹੁੰਦਾ ਇਹਨਾਂ ਨੂੰ ਥੋੜੀ ਜੀ ਸੁਣਨ ਦੇ ਵਿੱਚ ਵੀ ਪ੍ਰੋਬਲਮ ਆ ਜਾਨੀ ਕਿ 10 ਤੋਂ 15% ਇਹ ਕੈਚ ਕਰਦੇ ਆਂ ਅਗਰ ਆਪਾਂ ਕੁਝ ਵੀ ਬੋਲਦੇ ਆਂ ਤੇ ਬੋਲੇ ਬਿਲਕੁਲ ਨਹੀਂ ਸਕਦੇ ਇਹਨਾਂ ਕੋਲ ਜਿੰਨੇ ਵੀ ਕਸਟਮਰ ਆਉਂਦੇ ਆ ਅਸੀਂ ਦੇਖਦੇ ਆ ਉਹ ਸਿਰਫ ਇਸ਼ਾਰਿਆਂ ਨਾਲ ਸਮਝਾਉਂਦੇ ਆ ਇਹਨਾਂ ਨੂੰ ਕਿ ਇੱਕ 버ਗਰ ਦੇ ਦੋ ਦੋ 버ਗਰ ਦੇ ਦੋ ਤੇ ਇਹ ਆਪਣੀ ਮਿਹਨਤ ਕਰ ਰਿਹਾ ਜੀ ਬੰਦਾ ਤੇ ਕਾਫੀ ਟਾਈਮ ਤੋਂ ਹੈ ਲੱਗਿਆ ਹੋਇਆ ਰੱਬ ਇਹੋ ਜਿਹੇ ਬੰਦਿਆਂ ਨੂੰ ਦਿਨ ਦੁੱਗਣੀਆਂ ਰਾਤ ਚੋਗਣੀਆਂ ਤਰੱਕੀਆਂ ਬਖਸ਼ੇ ਜਦਕਿ ਕਿਸੇ ਤੋਂ ਮੰਗ ਕੇ ਨਹੀਂ ਖਾਂਦਾ ਆਪਣੀ ਮਿਹਨਤ ਦਾ ਖਾ ਰਿਹਾ ਇਹ ਸਭ ਤੋਂ ਵੱਡੀ ਗੱਲ ਆ ਅੱਜ ਦੇ ਟਾਈਮ ਦੇ ਵਿੱਚ ਇਦਾਂ ਦੇ ਬੰਦੇ ਆਪਾਂ ਨੂੰ ਬਹੁਤ ਘੱਟ ਮਿਲਦੇ ਆ ਦੁਨੀਆ ਦੇ ਵਿੱਚ ਜੀ संतोष जी आपके पास जो बर्गर है वो किस किस रेट के हैं पचास तीस बीस और चालीस चार तरह के बर्गर है आपके पास और कैसे होते हैं सबको पसंद आते हैं बर्गर बहुत बढ़िया होते हैं सबको पसंद आते हैं अच्छा मैंने सुना है मैंने सुना है ऐसा होता है ना कि जब आप अच्छा करते हो ना तो मुश्किलें बहुत बढ़ती हैं जिंदगी में ठीक है तो आपकी जिंदगी में कितनी मुश्किल आई है और कैसे करते हो आप ਜੀ ਸਭ ਬੜੀਆ ਬਣਾਤੇ ਹੋ ਸਭ ਖੁਦ ਤਿਆਰ ਕਰਦੇ ਹੋ ਸਭ ਖੁਦ ਤਿਆਰ ਕਰਦੇ ਹੋ ਚਾਹੇ ਟਿੱਕੀ ਹੋ ਨੂਡਲ ਹੋ ਮਸਾਲਾ ਚਟਨੀ ਸਭ ਖੁਦ ਬਣਾਤੇ ਹੋ ਜੀ ਸਵੇਰੇ ਕਿੰਨੇ ਵਜੇ ਉੱਠਦੇ ਹੋ ਆਪ ਸਵੇਰੇ ਕਿੰਨੇ ਵਜੇ ਉੱਠਦੇ ਹੋ ਆਪ ਸਵੇਰੇ ਕਿੰਨੇ ਵਜੇ ਉੱਠਦੇ ਹੋ ਮਾਰਨਿੰਗ ਕਿੰਨੇ ਵਜੇ ਆਤੇ ਹੋ ਯਾਰ ਸਵੇਰ ਬਸ ਐਕਚੁਅਲ ਇਹੀ ਪ੍ਰੋਬਲਮ ਆ ਜੀ ਇਹਦੀ ਜੀ ਕਿ ਆਪਾਂ ਕੁਝ ਹੋਰ ਪੁੱਛ ਰਹੇ ਆ ਤੇ ਬਟ ਇਨਾ ਇਹ ਆਪਣੀ ਸਿਰਫ हां ये सिर्फ बस ये सिर्फ अपने बर्गर लाइक न्यूडेल जिद्द है बनाਉਂਦੇ ਆ ਸਿਰਫ ਉਹਦੇ ਬਾਰੇ ਇਹਨੂੰ ਇਹ ਲੱਗ ਰਿਹਾ ਕਿ ਮੈਨੂੰ ਸਿਰਫ ਉਹਦੇ ਬਾਰੇ ਪੁੱਛਿਆ ਜਾ ਰਿਹਾ ਜੀ ਆਪ ਕਿਤਨੇ ਵਜੇ ਆਤੇ ਹੋ ਯਹਾਂ ਪੇ ਯਹਾਂ ਪੇ 4 ਵਜੇ ਆਤੇ ਹੋ ਯਹਾਂ ਪੇ ਮੁਹਾਲੀ ਮੇਂ ਔਰ ਜਾਤੇ ਕਿਤਨੇ ਵਜੇ ਹੋ 9 ਵਜੇ ਚਲੇ ਜਾਂਦੇ ਹੋ ਜੀ ਔਰ ਪਰਿਵਾਰ ਮੇਂ ਕਿਤਨੇ ਲੋਗ ਹੈਂ ਪਰਿਵਾਰ ਮੇਂ ਫੈਮਿਲੀ ਫੈਮਿਲੀ ਕਿਤਨੇ ਲੋਗ ਹੈਂ 7 ਲੋਗ ਹੈ 7 ਲੋਗ ਹੈ 7 ਲੋਗ ਹੈ ਹਾਂ 7 ਲੋਗ ਬਤਾ ਰਹੇ ਹੈ ਕਿ 7 ਲੋਗ ਫੈਮਿਲੀ ਹੈ 7 ਲੋਗ ਹੈ ਸਭੀ ਦਾ यही ਕੰਮ ਹੈ ਸਭੀ ਦਾ यही ਕੰਮ ਹੈ ਜੀ ਭయ్యా 버ગર ਨਹੀਂ 버ગર ਨਹੀਂ ਫੈਮਿਲੀ ਫੈਮਿਲੀ ਨਹੀਂ ਇਸ ਕੋ ਭਾਈ ਇਸ ਕੋ ਵੀ ਹਾਂ ਅਭੀ ਮਤਲਬ ਕਿ ਇਹਨਾਂ ਨੂੰ हां ਇਹਨਾਂ ਨੂੰ ਸਿਰਫ ਆਪਣੇ ਕੰਮ ਤੱਕ ਹੀ ਦੱਸ ਰਹੇ ਆ ਉਸ ਦੇ ਇਲਾਵਾ ਜਿਆਦਾ ਇਹਨਾਂ ਦੀ ਸੋਚਣ ਦੀ ਸ਼ਕਤੀ ਵੀ ਹੈ ਨਹੀਂਗੀ ਬਟ ਜਿਹੜਾ ਇਹਨਾਂ ਦਾ ਕੰਮ ਆ ਉਹਦੇ ਪ੍ਰਤੀ ਇਹ ਬੰਦਾ ਬਹੁਤ ਜ਼ਿਆਦਾ ਮਿਹਨਤੀ ਆ ਬਹੁਤ ਜ਼ਿਆਦਾ ਮਤਲਬ ਕਿ ਐਦਾਂ ਦੇ ਬੰਦੇ ਆਪਾਂ ਨੂੰ ਮਿਲਨੇ ਨਹੀਂ ਹੈਗੇ ਮੇਰੇ ਸਾਹਬ ਦੇ ਨਾਲ ਨਾ ਜੋ ਅੱਜ ਦਾ ਮਾਹੌਲ ਆ ਮੇ ਇੰਟਰੋਡਕਸ਼ਨ ਵਿੱਚ ਕਿਹਾ ਕਿ ਬਹੁਤ ਸਾਰੇ ਲੋਕ ਐਦਾਂ ਦੇ ਹੁੰਦੇ ਨੇ ਕਿ ਰੱਬ ਨੂੰ ਦੋਸ਼ ਦਿੰਦੇ ਨੇ ਕਿ ਸਾਡੇ ਕੋਲ ਇਹ ਕਮੀ ਹੈ ਸਾਡੇ 'ਚ ਇਹ ਕਮੀ ਹੈ ਪਰ ਇਹਨਾਂ ਨੇ ਜਿਹੜੀ ਕਮੀ ਹੈ ਉਹ ਆਪਣੀ ਸਟਰੈਂਥ ਬਣਾਈ ਹੈ ਐਂਡ ਇੱਕ ਬਹਾਨਾ ਨਹੀਂ ਹੈ ਕਿ ਨਹੀਂ ਮੈਂ ਕਮਾਈ ਨਹੀਂ ਕਰਾਂਗਾ ਮੈਨੂੰ ਬੋਲਣ ਨਹੀਂ ਆ ਹਾਂਜੀ ਹਾਂਜੀ ਬਿਲਕੁਲ ਦੇਖੋ ਅਗਰ ਇਹ ਵਿਹਲਾ ਰਹਿਣਾ ਚਾਵੇ ਜਾਂ ਮੰਗ ਕੇ ਖਾਣਾ ਚਾਵੇ ਆਬਵੀਅਸਲੀ ਖਾ ਸਕਦਾ ਹੈ ਨਾ ਕਿਉਂਕਿ ਮੋਹਾਲੀ ਚੰਡੀਗੜ੍ਹ ਸ਼ਹਿਰ ਤੁਹਾਨੂੰ ਪਤਾ ਹਰ ਇੱਕ ਬੰਦਾ ਕੋਈ ਪੰਜ ਦੇ ਗਿਆ 10 ਦੇ ਗਿਆ ਹਰ ਇੱਕ ਰੁਟੀਨ ਦੇ ਵਿੱਚ ਦਿੰਨੇ ਆਪਾਂ ਜਿੰਨੇ ਵੀ ਰੋਡਸ ਦੇ ਉੱਪਰ ਬਟ ਇਹ ਬੰਦੇ ਦੀ ਏਸੀ ਇਹੋ ਤਾਰੀਫ ਕਹਿ ਲੋ ਸਿਫਤ ਕਹਿ ਲੋ ਕਿ ਪ੍ਰਮਾਤਮਾ ਨੇ ਇਹਨੂੰ ਚੰਗੇ ਕੰਮ ਲਾਇਆ ਤੇ ਆਪਾਂ ਕਹਨੇ ਆ ਕਿ ਇਹਨੂੰ ਚੰਗੇ ਕੰਮ ਹੀ ਲਾਈ ਰੱਖੇ ਤੇ ਵਧੀਆ ਕਰੇ ਲੋਕਾਂ ਦੇ ਦੇਖੋ ਇਹਦਾ ਪਿਆਰ ਵੀ ਆ ਮਾਰਕੀਟ ਵਾਲਿਆਂ ਨਾਲ ਪਿਆਰ ਵੀ ਆ ਤੇ ਇਹਦਾ ਇੱਕ ਨੇਚਰ ਹੈ ਗੁੱਸੇ ਵੀ ਹੋ ਜਾਂਦਾ ਵੀ ਪਿਆਰ ਦੇ ਨਾਲ ਨਾਲੇ ਗੁੱਸਾ ਵੀ ਦਿਖਾ ਦਿੰਦਾ ਇਹ ਬਾਈ ਗॉड ਹੁੰਦਾ ਬਾਈ ਨੇਚਰ ਹੁੰਦਾ ਪਰ ਬਹੁਤ ਅੱਛਾ ਜਿੰਨਾ ਵੀ ਕਰ ਰਿਹਾ ਆ ਆਪਾਂ ਕਹਨੇ ਆ ਕਿ ਪ੍ਰਮਾਤਮਾ ਨੂੰ ਤਰੱਕੀ ਦੇਵੇ ਮੈਂ ਜਿਹਨਾਂ ਨੂੰ ਪੁੱਛੀ ਸੀ ਕਿ ਬਹੁਤ ਸੀ ਮਤਲਬ ਜਿਹੜੀ ਬਹੁਤ ਸੀ ਮੁਸ਼ਕਿਲਾਂ ਆਉਂਦੀਆਂ ਇਹੋ ਜਿਹਾ ਸਫਰ ਦੇ ਤੇ ਇਹੋ ਜਿਹਾ ਲੋਕਾਂ ਲਈ ਡਬਲ ਹੁੰਦੀਆਂ ਤਾਂ ਤੁਸੀਂ ਕਦੇ ਆਦੀ ਅੱਖੇ ਵੇਖੀਆਂ ਕਿ ਕਦੇ ਬਹੁਤ ਕਈ ਲੋਕ ਇਹਨਾਂ ਨੂੰ ਚੜਾ ਰਹੇ ਨੇ ਜਾਂ ਤੰਗ ਕਰ ਰਹੇ ਨੇ ਕਦੇ ਦੇਖਿਆ ਇਦਾਂ ਦੀ ਚੀਜ਼ ਦੇਖੋ ਜਿਹੜੇ ਇਹਨਾਂ ਦੇ ਪੱਕੇ ਕਸਟਮਰਸ ਆ ਸੀ ਈਵਨਿੰਗ ਟਾਈਮ ਆਉਣੇ ਆ ਕਈ ਵਾਰ ਖੜੇ ਹੁੰਨੇ ਆ ਇੱਥੇ ਦੇਖਦੇ ਆ ਉਹ ਇਹਨਾਂ ਨਾਲ ਹਾਸੀ ਮਜ਼ਾਕ ਵੀ ਕਰਦੇ ਆ ਤੇ ਉਹਨਾਂ ਨੂੰ ਰੂਡਲੀ ਵੀ ਇਹ ਬਿਹੇਵ ਕਰਦਾ ਉਹਨਾਂ ਨਾਲ ਕਿ ਮੈਨੂੰ ਕਿਉਂ ਚੜਾ ਰਹੇ ਹੋ ਇਹਨੂੰ ਚੜਾਉਂਦੇ ਆ ਮਤਲਬ ਕਿ ਇਹਦੀ ਰੇੜੀ ਕਈ ਵਾਰ ਇੱਧਰ ਉੱਧਰ ਕਰਵਾਉਂਦੇ ਆ ਤੇ ਚਿੜਦਾ ਇਹਨੂੰ ਇਹ ਲੱਗਦਾ ਕਿ ਇਹ ਜਗ੍ਹਾ ਮੇਰੀ ਆ ਇਹ ਏਰੀਆ ਮੇਰਾ ਇਹਦਾ ਇੱਥੇ ਮਤਲਬ ਕਿ ਦਿਲ ਲੱਗਿਆ ਹੋਇਆ ਇਹਨੂੰ ਆਪਣਾ ਮੰਨਦਾ ਹੈ ਜਗ੍ਹਾ ਨੂੰ ਇਹ ਚੱਕਰ ਆ ਜੀ ਬਿਕੋਜ਼ ਉਹਨਾਂ ਦੀ ਸਮਝ ਸ਼ਕਤੀ ਹਲੇ ਘਟਿਆ ਤਾਂ ਇੱਕ ਹੁੰਦਾ ਨਾ ਬੰਦੇ ਨੂੰ ਪਿਆਰ ਬਣ ਜਾਂਦਾ ਉਸ ਜਗ੍ਹਾ ਦੇ ਨਾਲ ਤਾਂ ਉਹੀ ਉਹਨਾਂ ਦਾ ਹੈ ਜੀ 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 ਬਿਲਕੁਲ ਇਹਨਾਂ ਦਾ ਇਹ ਸੱਤ ਫੇਸ ਮੁਹਾਲੀ ਦੇ ਵਿੱਚ ਖੜਦੇ ਆ ਜੀ ਫਲਾਵਰ ਮਾਰਕੀਟ ਦੇ ਬਿਲਕੁਲ ਸਾਹਮਣੇ हाँ, बिल्कुल, बिल्कुल बिल्कुल कस्ट बिल्कुल जी बिल्कुल इदा ही इन्होंने कस्टमर आंदे इशारा कर दे और ये बना के दे, दे। भैया संतोष भैया संतोष भैया बारिश बारिश आती है जब जब बारिश आती है तब होते हो यहाँ पे या नहीं नहीं होते तब काम रुक जाता है तब तो फिर जो कस्टमर होते हैं जो ये आते हैं वो फिर क्या बोलते हैं आपको कुछ जी हम्म ਜੀ ਜੀ ਤਾਂ ਜਿੰਨੇ ਕਿ ਉਹਨਾਂ ਨੂੰ ਸਮਝ ਲੱਗਦੀ ਉਹਨਾਂ ਦਾ ਜਵਾਬ ਦੇ ਰਹੇ ਆ ਜੀ ਬਿਲਕੁਲ ਬਿਲਕੁਲ ਜੀ ਜੀ ਸੋ ਥੈਂਕ ਯੂ so much sir ਤੁਸੀਂ बिकॉज ਐਂਡ ਤੁਹਾਨੂੰ ਵੀ ਅਸੀਂ ਅਪਰੀਸ਼ੀਏਟ ਜੂਰ ਕਰਨਾ ਚਾਹਾਂਗੇ बिकॉज ਅੱਜ ਦੇ ਟਾਈਮ ਵਿੱਚ ਲੋਕ ਕੀ ਲੋਕਾਂ ਨੂੰ ਆਪਣੇ ਕੰਮ ਤੋਂ ਕੰਮ ਮਤਲਬ ਹੁੰਦਾ ਕੋਈ ਐਨ ਇਨੀਸ਼ੀਏਟਿਵ ਨਹੀਂ ਲੈਂਦਾ ਕਿ ਅਸੀਂ ਕਿਸੇ ਹੋਰ ਦੀ ਹੈਲਪ ਕਰੀਏ ਤਾਂ ਉਹ ਬਹੁਤ ਵੱਡੀ ਗੱਲ ਹੈ ਠੀਕ ਹੈ ਜੀ ਥੈਂਕ ਯੂ ਤੁਹਾਡਾ ਵੀ ਸ਼ੁਕਰੀਆ ਕਿ ਇਹੋ ਜਿਹੇ ਬੰਦੇ ਨੂੰ ਅੱਜ ਤੁਸੀਂ ਇੰਟਰਡਿਊਸ ਕਰਨ ਆਏ ਹੋ ਲੋਕਾਂ ਸਾਹਮਣੇ ਲੈ ਕੇ ਆਏ ਹੋ ਜੀ ਇਹ ਆਪਕੇ ਕਸਟਮਰ ਹੈ ਜੀ ਆਪਕੇ ਨਹੀਂ ਜੀ कौन हो इनके? ए, मेरे भाई है, भाई है ये जी तो आप इनके बारे में कुछ बोलना चाहोगे मैम जी बस लगभग यहाँ पे मेरे ख्याल से लगभग ये दो हजार चार पंद्रह साल हो गया यहाँ काम करते हुए इस, इसी जगह पे तो घर में कौन कौन है इनके ये इन, है गुंगा इसकी वाइफ है वो भी गुंगी है अच्छा? औ, और एक इनकी बेटी है Okay. तो वाइफ भी नहीं बोल सकते? हैं। नहीं वाइफ भी नहीं बोल सकते। तो सकती है हाँ, बचपन से बचपन से अभी उसकी वाइफ आ, से वो भी है बचपन से भी गुंगा ही है जी। इसकी जो बच्ची है मेरे ख्याल से दो साल हुआ लगभग अभी यही कमाता है इसी जगह कमाता है तो इसकी रोजी रोटी चलती है बच्ची बिल्कुल ठीक ठाक है हाँ वो बोलती है हल्की बिल्कुल दो साल की है तो जैसे मैंने मैं इनको भी समझ नहीं आ रही थी आधी चीजें चलो मौका ऐसा हुआ कि आप आ गए हो तो बहुत सी बार ऐसा होता है कि आ, लोग ना टिकने नहीं देते हैं बहुत सी मुश्किलें होती, होती हैं रीज़न पता क्या है जी। देखो जो गरीब रहता है ना उसको हर कोई दबाता है ठीक है यहाँ से इसकी पूरी फैमिली का अपना रोजी रोटी चलाता है ये मेरे मामा का लड़का है तो इसको यहाँ पे काम करते हुए लगभग मान लीजिए बारह तेरह साल हो बारह साल तो कंफर्म हो ही गए ये फर्स्ट रेडी थी एक अंकल यहाँ नान के लगाते थे जी। उसके बाद ये रेडी आए थे जी। इसकी यहाँ का मैंने जो कार्ड है वही बना हुआ है लाइसेंस भी बना हुआ है इसके यहाँ पर अब बंदा अभी देख लो क्या हुआ आपके सामने जी। जी। मैं इसको नहीं रहने दूंगा रेडी पलटा दूँगा ये कोई बात होती है मैं अब मैं क्या वहाँ पर कहता भाई तुझे भी देख लूँगा मुझे क्या देखेगा ਥੈਂਕ ਯੂ ਸੋ ਮਚਾ ਥੈਂਕ ਯੂ ਸੋ ਜਿਵੇਂ ਕਿ ਤੁਸੀਂ ਸੁਣਿਆ ਕਿ ਮੈਂ ਉਹ ਇੰਟਰੋਡਕਸ਼ਨ ਵਿੱਚ ਵੀ ਹੋਈ ਗਈ ਸੀ ਕਿ ਕਮੀ ਗਿਣਵਾਉਣ ਨੂੰ ਕਮੀ ਨੂੰ ਆਪ ਨੂੰ ਹਾਈਲਾਈਟ ਕਰਨ ਤਾਂ ਕੋਈ ਵੀ ਕਰ ਸਕਦਾ ਕਿ ਹਾਂ ਮੈਨੂੰ ਇਹ ਨਹੀਂ ਆਉਂਦਾ ਜਾਂ ਮੈਨੂੰ ਮੈਨੂੰ ਆ ਹੋਇਆ ਹੋਇਆ ਬਟ ਇਹਨਾਂ ਨੇ ਆਪਣੀ ਸਟਰੈਂਥ ਬਣਾ ਰੱਖੀ ਹੈ ਇੱਕ ਮਿਸਾਲ ਕਾਇਮ ਕੀਤੀ ਹੋਈ ਹੈ ਕਿ ਬਿਨਾ ਬੋਲੇ ਵੀ ਮੈਂ ਬਹੁਤ ਕੁਝ ਕਰ ਸਕਦਾ ਇਹਨਾਂ ਦੀ ਵਾਈਫ ਵੀ ਨਹੀਂ ਬੋਲ ਸਕਦੇ ਇਹ ਵੀ ਨਹੀਂ ਬੋਲ ਸਕਦੇ ਇਹਨਾਂ ਦੀ ਬੇਟੀ ਹੈ ਚਲੋ ਰੱਬ ਦੀ ਕਿਰਪਾ ਦੇ ਨਾਲ ਉਹ ਬੋਲ ਸਕਦੀ ਹੈ ਉਹ ਹੈਲਦੀ ਹੈ ਤੇ ਬਹੁਤ ਵੱਡੀ ਗੱਲ ਹੈ ਤੇ ਇੱਕ ਕੱਲੇ ਅਰਨਿੰਗ ਪਰਸਨ ਹੈ ਆਪਣੀ ਫੈਮਿਲੀ ਦੇ ਜੋ ਅਰਨ ਕਰ ਰਹੇ ਨੇ ਖਰਚਾ ਸਭ ਭੇਜਦੇ ਨੇ ਸੋ ਆ ਤੋਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਗੀ ਇੰਟਰਵਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ ਬਿਕੋਜ਼ ਬਹੁਤ ਜ਼ਰੂਰੀ ਹੁੰਦਾ ਐਦਾਂ ਦੇ ਲੋਕਾਂ ਨੂੰ ਸਪੋਰਟ ਕਰਨਾ ਤੇ ਸੱਤ ਫੇਸ ਮੁਹਾਲੀ ਦੀ ਮਾਰਕੀਟ ਦੇ ਵਿੱਚ ਫਲਾਰ ਮਾਰਕੀਟ ਦੇ ਆਪੋਜ਼ਿਟ ਨਾਲ ਇੱਕ ਕਾਟ ਹੁੰਦਾ ਸੋ ਜ਼ਰੂਰ ਸਪੋਰਟ ਕਰਿਓ ਤੋ ਉਦ ਤੱਕ ਮੈਨੂੰ ਤਾਂ ਇਜਾਜ਼ਤ ਹੈ ਦੇਖਦੇ ਰਹੋ ਡੇਲੀ ਪੋਸਟ ਪੰਜਾਬੀ ਕੈਮਰਾ ਪਰਸਨ ਰਮੇਸ਼ ਦੇ ਨਾਲ ਮੈਂ ਜਸਪੀਤ ਕੌਰ